ਕਿ ਦੋਬਾਰਾ ਇੰਸੀਡੈਂਟ ਹੋਰ ਕਿਸੇ ਦੇ ਘਰ ਨਾ ਹੋਵੇ, ਕਿਸੇ ਹੋਰ ਦਾ ਬਲਾਸਟ ਘਰ ਨਾ ਹੋਵੇ ਕਿ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਮੇਰੇ ਹੋ ਗਿਆ, ਠੀਕ ਹੈ। ਜਿਹੜੇ ਸ਼ਰਾਰਤੀ ਅਨਸਰ ਹੈ, ਮਿਸਕ੍ਰੀਐਂਟਸ ਹੈ, ਇਹ ਉਹਨਾਂ ਤੇ ਡੈਟਰੈਂਟ ਇਫੈਕਟ ਹੋਣਾ ਚਾਹੀਦਾ। ਉਹਦੇ ਨਾਲ ਸ਼ਰੀਫ ਵਿਅਕਤੀ ਬੇਖੌਫ ਹੁੰਦਾ। ਚੌਦਾਂ ਅੱਜ ਬਲਾਸਟ ਹੋਇਆ, ਤੇਰਾਂ ਚੌਦਾਂ ਜਿਹੜੇ, ਠੀਕ ਹੈ। ਹੁਣ ਸਵਾਲ ਇਹ ਹੈ, ਕੋਈ ਇੰਸੀਡੈਂਟ ਹੋਣਾ, ਮੈਂ ਕਹਾਂ ਕੋਈ ਰੱਬ ਨਹੀਂ ਹੈ, ਹੋ ਸਕਦਾ, ਲੇਕਿਨ ਉਹ ਰਿਪੀਟ ਨਹੀਂ ਹੋਣਾ ਚਾਹੀਦਾ। ਇਸੇ ਤਰ੍ਹਾਂ ਇੱਕ ਪੁਲਿਸ ਦਾ ਡੈਟਰੈਂਟ ਇਫੈਕਟ ਹੈ, ਤੇ ਜਦੋਂ ਡੈਟਰੈਂਟ ਇਫੈਕਟ ਉਹ ਖਤਮ ਹੋ ਗਿਆ ਤਾਂ ਉਹਦਾ ਥਾਣਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਟਾਰਗੇਟ ਬਣਾਉਣੇ ਸ਼ੁਰੂ ਕਰ ਦਿੱਤੇ।
ਸਿਸਟਮ ਨੇ ਆਪ ਮੌਕਾ ਦੇ ਦਿੱਤਾ।
ਯੈਸ, ਮੈਂ ਇਹ ਗੱਲ ਕਹਿ ਰਿਹਾ ਕਿ ਵੀ aam aadmi party ਸਰਕਾਰ ਜਦੋਂ ਦੀ ਆਈ ਹੈ, law and order situation bad ਜਿਹੜੀ ਹੈਗੀ ਹੈ, ਬੈਡ ਟੂ ਵਰਸ ਹੋ ਰਹੀ ਹੈ।
ਡੀਜੀਪੀ ਆਫਿਸ ਵੱਲੋਂ ਜਿਹੜਾ ਹੈ ਕਿ Manoranjan Kalia ਹੋਰਾਂ ਦੇ ਘਰ ਦੇ ਉੱਤੇ ਜਿਹੜਾ ਅਟੈਕ ਹੋਇਆ ਸੀ, ਉਸ ਮਾਮਲੇ 'ਚ ਪ੍ਰੈਸ ਕਾਨਫਰੰਸ ਕਰਕੇ ਖੁਲਾਸੇ ਕੀਤੇ ਗਏ ਨੇ ਕਿ ਦੋ ਵਿਅਕਤੀਆਂ ਨੂੰ ਟਰੇਸ ਕਰ ਦਿੱਤਾ ਗਿਆ। Manoranjan Kalia ਸਾਹਿਬ ਮੌਜੂਦ ਨੇ। ਕਾਲੀਆ ਸਾਹਿਬ, ਪੁਲਿਸ ਨੇ ਜਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਹੈ, ਪ੍ਰੈਸ ਕਾਨਫਰੰਸ ਕੀਤੀ, ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਆਈਐਸਆਈ ਦਾ ਲਿੰਕ ਅਪ ਦੱਸਿਆ, ਕਿਵੇਂ ਵੇਖਦੇ ਹੋ ਪਏ ਸਾਰੀ ਓਵਰਆਲ ਪੁਲਿਸ ਦੀ ਤਫਤੀਸ਼ ਨੂੰ ਤੇ ਹੁਣ ਤੱਕ ਦੀ ਮਾਮਲੇ ਦੀ ਅਪਡੇਟ?
ਦੇਖੋ, ਗੱਲ ਹੈ ਕਿ ਪਾਕਿਸਤਾਨ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਠੀਕ ਹੈ ਨਾ, ਉਹ ਦੁਸ਼ਮਣੀ ਪੂਰੀ ਨਿਭਾ ਰਿਹਾ, ਠੀਕ ਹੈ।
ਜੀ
ਜੰਮੂ ਕਸ਼ਮੀਰ 'ਚ ਵੀ, ਪੰਜਾਬ 'ਚ ਵੀ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਹੈ ਔਰ ਉਹ ਉਹਦੇ ਕੋਲੋਂ ਐਕਸਪੈਕਟ ਕੀਤਾ ਜਾਂਦਾ, ਰਾਈਟ। ਸੋ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ law and order, that is a state subject, ਠੀਕ ਹੈ ਨਾ।
ਬਿਲਕੁਲ ਠੀਕ।
ਸੋ ਪ੍ਰਾਇਮਰੀ ਰਿਸਪੌਂਸਿਬਿਲਟੀ ਹੈ, ਕੋਈ ਸਰਕਾਰ ਹੋਵੇ, ਕਿਸੇ ਪਾਰਟੀ ਦੀ ਸਰਕਾਰ ਹੋਵੇ, to maintain the law and order, to make it better, ਬਿਹਤਰ ਕਰਨਾ, ਠੀਕ ਹੈ ਨਾ। ਔਰ ਜਿੰਨੀਆਂ ਪਿਛਲੀਆਂ ਸਰਕਾਰਾਂ ਆਈਆਂ, ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਡੈਟਰੈਂਟ ਇਫੈਕਟ ਹੈ, that must be increased.
ਹੂੰ ਬਿਲਕੁਲ ਠੀਕ ਹੈ।
ਡੈਟਰੈਂਟ ਇਫੈਕਟ ਹੁੰਦਾ ਹੈ ਕਿ ਬਈ ਖੌਫ ਪੁਲਿਸ ਦਾ, ਸਾਰੀ ਜਗ੍ਹਾ ਪ੍ਰੈਜ਼ੈਂਟ ਨਹੀਂ ਹੁੰਦੀ, ਖੌਫ ਹੁੰਦਾ ਕਿ ਵੀ ਭਾਈ ਮੈਂ ਫੜਿਆ ਜਾਊਂਗਾ ਜੇ ਮੈਂ ਮੈਨੂੰ ਪਤਾ ਲੱਗ ਜਾਏਗਾ ਪੁਲਿਸ, ਠੀਕ ਹੈ। ਇਹ ਜਿਹੜੇ ਸ਼ਰਾਰਤੀ ਅਨਸਰ ਹੈ, ਮਿਸਕ੍ਰੀਐਂਟਸ ਹੈ, ਇਹ ਉਹਨਾਂ ਤੇ ਡੈਟਰੈਂਟ ਇਫੈਕਟ ਹੋਣਾ ਚਾਹੀਦਾ। ਉਹਦੇ ਨਾਲ ਸ਼ਰੀਫ ਵਿਅਕਤੀ ਬੇਖੌਫ ਹੁੰਦਾ। ਹੁਣ ਹੋਇਆ ਇਹ ਹੈ ਕਿ ਜਦੋਂ ਦੀ aam aadmi party ਸਰਕਾਰ ਆਈ, ਰਿਵਰਸ ਹੋ ਗਿਆ, ਡੈਟਰੈਂਟ ਇਫੈਕਟ ਡਾਇਲੇਟ ਹੋ ਗਿਆ। ਉਹਦੇ ਨਾਲ ਕੀ ਹੋ ਗਿਆ ਕਿ ਵੀ ਜਿਹੜਾ ਮਿਸਕ੍ਰੀਐਂਟਸ ਹੈ ਉਹ ਕਹਿੰਦਾ ਸਈਆਂ ਭਏ ਕੁਤਵਾਲ ਅਬ ਡਰ ਕਾਹੇ ਕਾ। ਇਸੇ ਲਈ ਖੋਹਾਂ ਹੋਈਆਂ, ਇਸੇ ਲਈ ਹੋਈ ਤੁਸੀਂ ਫਿਰੌਤੀਆਂ ਮੰਗੀਆਂ ਗਈਆਂ। ਤਿੰਨਾਂ ਸਾਲਾਂ 'ਚ ਕੀ ਕੁਝ ਹੋਇਆ, ਠੀਕ ਹੈ ਨਾ। ਤੋ ਉਹਦੇ 'ਚ ਹੁਣ ਤੁਸੀਂ ਦੇਖੋ ਕਿ ਚੌਦਾਂ ਅੱਜ ਬਲਾਸਟ ਹੋਇਆ, ਤੇਰਾਂ ਚੌਦਾਂ ਜਿਹੜੇ, ਠੀਕ ਹੈ। ਹੁਣ ਸਵਾਲ ਇਹ ਹੈ, ਕੋਈ ਇੰਸੀਡੈਂਟ ਹੋਣਾ, ਮੈਂ ਕਹਾਂ ਕੋਈ ਰੱਬ ਨਹੀਂ ਹੈ, ਹੋ ਸਕਦਾ, ਲੇਕਿਨ ਉਹ ਰਿਪੀਟ ਨਹੀਂ ਹੋਣਾ ਚਾਹੀਦਾ। ਜਿਹੜੇ ਅੱਜ ਚ- ਅੱਜ ਚੌਦਾਂ ਚੌਦ੍ਹਵੇਂ ਬਲਾਸਟ ਤੇ ਆਪਾਂ ਬੰਦੇ ਫੜੇ, ਜਿਹੜੇ ਪਹਿਲਿਆਂ ਦਾ ਹੈ, ਉਹ ਦੁਬਾਰਾ ਪਹਿਲੇ ਤੇ ਜਿਹੜਾ ਹੈਗਾ ਦੁਬਾਰਾ ਰਿਪੀਟ ਨਹੀਂ ਹੋਣਾ ਚਾਹੁੰਦਾ ਸੀ।
ਇਹ ਸਵਾਲ ਮਾਡਸ ਆਪਰੈਂਡੀ ਦਾ ਵੀ ਹੈ ਨਾ, ਬੈਕ ਦਾ। ਇੱਕ ਮੈਂ ਚੀਜ਼ ਨਾ ਕਾਲੀਆ ਸਾਹਿਬ, ਮੈਂ ਤੁਹਾਡੀ ਗੱਲ ਸੁਣਦਾ, ਇੱਕ ਮੈਂ ਵਿੱਚ ਸਵਾਲ ਲੈ ਲਓ ਮੇਰਾ। ਡੈਟਰੈਂਟ ਇਫੈਕਟ ਦੀ ਗੱਲ ਆਖੀ ਹੈ, ਪਰ ਪੁਲਿਸ ਦਾ ਖੌਫ ਤੁਸੀਂ ਕਹਿੰਦੇ, ਪਰ ਇਸ ਵਾਰੀ ਤਾਂ ਜਿੰਨੇ ਗ੍ਰਨੇਡ ਹਮਲੇ ਨੇ ਸ਼ੁਰੂ ਹੀ ਪੁਲਿਸ ਚੌਂਕੀਆਂ ਤੋਂ ਹੋਏ, ਉਹਦੇ ਪਿੱਛੇ ਦਾ ਕੀ ਰੀਜ਼ਨ?
ਮੈਂ ਕਿਹਾ ਜੀ ਉਹਦਾ ਉਹੀ ਤਾਂ ਮੈਂ ਕਹਿ ਰਿਹਾ, ਉਹਨਾਂ ਦਾ ਖੌਫ ਹੀ ਉਹਨਾਂ ਦਾ ਖਤਮ ਹੋ ਗਿਆ ਕਿ ਵੀ ਅਸੀਂ ਅਸੀਂ ਗੱਲ ਇਹ ਹੈ, ਹੁਣ ਬੰਦਾ ਹੁੰਦਾ ਕਿ ਵੀ ਬੰਦਾ ਤਾਕਤਵਰ ਹੁੰਦਾ, ਠੀਕ ਹੈ ਨਾ, ਕਹਿੰਦਾ ਕਿ ਵੀ ਉਹਨੂੰ ਸੱਪ ਨੂੰ ਕਹਿੰਦੇ ਫੁੰਕਾਰਾ ਨਹੀਂ ਛੱਡਣਾ ਚਾਹੀਦਾ, ਤੇ ਜਦੋਂ ਸੱਪ ਫੁੰਕਾਰਾ ਫੁੰਕਾਰਾ ਛੱਡ ਦਿੰਦਾ ਤੇ ਉਹ ਕਹਿੰਦੇ ਵੇਧ ਦਿੰਦਾ ਬੰਦਾ, ਇੱਕ ਕਹਾਣੀ ਹੈ, ਠੀਕ ਹੈ ਨਾ।
ਸਿਸਟਮ
ਉਸੇ ਤਰ੍ਹਾਂ ਇੱਕ ਪੁਲਿਸ ਦਾ ਡੈਟਰੈਂਟ ਇਫੈਕਟ ਹੈ, ਤੇ ਜਦੋਂ ਡੈਟਰੈਂਟ ਇਫੈਕਟ ਉਹ ਖਤਮ ਹੋ ਗਿਆ ਤਾਂ ਉਹਦਾ ਥਾਣਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਟਾਰਗੇਟ ਬਣਾਉਣੇ ਸ਼ੁਰੂ ਕਰਤੇ।
ਮੈਂ ਕਿ ਸਿਸਟਮ ਨੇ ਆਪ ਮੌਕਾ ਦੇ ਦਿੱਤਾ।
ਯੈਸ, ਮੈਂ ਇਹ ਗੱਲ ਕਹਿ ਰਿਹਾ ਕਿ ਵੀ aam aadmi party ਸਰਕਾਰ ਜਦੋਂ ਦੀ ਆਈ ਹੈ, law and order situation bad ਜਿਹੜੀ ਹੈਗੀ ਹੈ, ਬੈਡ ਟੂ ਵਰਸ ਹੋ ਰਹੀ ਹੈ। ਤੋ ਉਹਦੇ 'ਚ ਇਹੀ ਕਾਰਨ ਹੈ। ਹੁਣ ਵੀ ਮੈਂ ਕਹਿੰਦਾ ਬਹੁਤ ਅੱਛਾ ਹੈ ਕਿ ਜੇ ਪੁਲਿਸ ਨੇ ਫੜ ਲਿਆ ਤੇ ਤਾਰੀਫ ਮੈਂ ਕਰਦਾ, ਲੇਕਿਨ ਹੁਣ ਅਗਾਂਹ ਤੋਂ ਜਿਹੜੀ ਡੈਟਰੈਂਟ ਵਿਜੀਲੈਂਸ ਹੈ ਕਿ ਪ੍ਰੀਐਮਪਟਿਵ ਵਿਜੀਲੈਂਸ ਉਹ ਹੋਣੀ ਚਾਹੀਦੀ ਹੈ ਕਿ ਦੁਬਾਰਾ ਇੰਸੀਡੈਂਟ ਹੋਰ ਕਿਸੇ ਦੇ ਘਰ ਨਾ ਹੋਵੇ, ਕਿਸੇ ਹੋਰ ਦਾ ਬਲਾਸਟ ਘਰ ਨਾ ਹੋਵੇ ਕਿ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਮੇਰੇ ਹੋ ਗਿਆ, ਠੀਕ ਹੈ, ਪੁਲਿਸ ਨੇ ਜੇ ਕਾਰਵਾਈ ਕੀਤੀ ਹੈ, ਹੁਣ ਅਗਾਂਹ ਅਗਲਾ ਮੈਂ ਐਕਸਪੈਕਟ ਕਰਦਾ ਕਿ ਪੰਜਾਬ 'ਚ ਅਮਨ ਸ਼ਾਂਤੀ ਭਾਈਚਾਰਾ ਇਹ ਕਾਇਮ ਰਵੇ। ਪੰਜਾਬੀ ਕੋਈ ਨਹੀਂ ਚਾਹੁੰਦਾ ਕਿ ਪੁਰਾਣੇ ਜਿਹੜੇ ਆਤੰਕਵਾਦ ਦੇ ਦਿਨ ਉਹ ਲੌਟਣ, ਕੋਈ ਨਹੀਂ ਚਾਹੁੰਦਾ, ਤੇ ਇਸ ਲਈ ਇਸ ਗੱਲ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਤੇ ਹੈ। ਸੋ ਉਹ ਸੈਂਟਰਲ ਏਜੰਸੀ ਨਾਲ ਗੱਲ ਕਰੇ, ਉਹ ਪ੍ਰੀਐਮਪਟਿਵ ਅਟੈਂਪਟ ਕਰੇ, ਉਹ ਮੇਨਟੇਨ ਹੋਣਾ ਚਾਹੀਦਾ। ਮੈਂ ਤਾਂ ਐਕਸਪੈਕਟ ਕਰਦਾ।
ਬਿਲਕੁਲ ਠੀਕ। ਅੱਛਾ, ਮੇਰਾ ਅਖੀਰਲਾ ਸਵਾਲ ਹੈ ਕਿ ਜਦੋਂ ਇਹ ਮਾਮਲਾ ਹੋਇਆ, ਸੈਂਟਰ ਦੀਆਂ ਜਿਹੜੀਆਂ ਤੁਹਾਡੇ ਸੂਬੇ ਦੀ ਹੋਣ ਚਾਹੇ ਸੈਂਟਰਲ ਦੀ ਮਿਨਿਸਟਰੀ ਹੋਵੇ, ਘਰ ਤੁਹਾਡੇ ਪਹੁੰਚ ਰਹੀ, ਸੈਂਟਰ 'ਚ ਅੱਜ ਕਿਹਨਾਂ ਨਾਲ ਗੱਲਬਾਤ ਹੋਈ ਹੈ? ਮੋਦੀ ਸਾਹਿਬ ਨਾਲ ਗੱਲ ਹੋਈ ਉੱਪਰ?
ਸਾਰੇ ਕੰਸਰਨਡ ਹੈਗੇ, ਮੈਂ ਤਾਂ ਕਹਾਂਗਾ ਹੁਣ ਮੈਂ ਕਿਹਦਾ ਕਿਹਦਾ ਨਾਮ ਲਵਾਂ। ਅਮਿਤ ਸ਼ਾਹ ਜੀ ਦੀ ਫੋਨ ਆਇਆ, ਹੋਮ ਮਿਨਿਸਟਰ ਉਹਨਾਂ ਦਾ, ਉਹਨਾਂ ਦਾ ਫੋਨ ਆਇਆ, ਉਹਨਾਂ ਨੂੰ ਮੈਂ ਦੱਸਿਆ। ਫਿਰ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਜੀ, ਉਹਨਾਂ ਦਾ ਫੋਨ ਆਇਆ। ਕਈ ਮਿਸਡ ਕਾਲ ਸੀਗੀ, ਮੈਂ ਤਾਂ ਚੱਕ ਨਹੀਂ ਸਕਿਆ, ਦੁਬਾਰਾ ਪੁੱਛਿਆ। ਫਿਰ ਮੈਂ ਬੀ ਐਲ ਸੰਤੋਸ਼ ਜੀ ਦਾ ਆਇਆ, ਨੱਡਾ ਜੀ ਨਾਲ ਤਾਂ ਗੱਲ ਨਹੀਂ ਹੋ ਸਕੀ, ਉਹਨਾਂ ਦਾ ਫੋਨ ਆਇਆ।
ਮੇਰਾ ਅਖੀਰਲਾ ਇੱਕ ਇਹਦੇ ਵਿੱਚ ਇਹ ਸਵਾਲ ਹੈ ਕਿ ਅਮਿਤ ਸ਼ਾਹ ਹੋਣਾ ਦਾ ਜ਼ਿਕਰ ਕੀਤਾ ਹੈ, ਹੋਮ ਮਿਨਿਸਟਰੀ ਕਿੱਦਾਂ ਵੇਖ ਰਹੀ ਹੈ ਸਾਰੇ ਗ੍ਰਨੇਡ ਇਸ ਮਾਮਲੇ ਨੂੰ?
ਸੋ
ਤੁਹਾਡੇ ਕੋਲ ਡਿਟੇਲ ਵੀ ਪ੍ਰੋਪਰ ਲਈ?
ਦੇਖੋ, ਮੈਂ ਮੈਂ ਇਨਸੀਡੈਂਟ ਉਹਨਾਂ ਨੂੰ ਨਰੇਟ ਕਰਤਾ, ਠੀਕ ਹੈ ਨਾ। ਹੁਣ ਉਹ as a home minister it is for them to decide, ਉਹ ਆਪਣਾ ਉਹ ਕਰ ਸਕਦੇ।
ਗੱਲ ਕਰ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ। Manoranjan Kalia ਹੋਰਾਂ ਨੇ ਵਿਸਤਾਰ ਚ ਜਾਣਕਾਰੀ, ਵਿਸਤਾਰ ਚ ਗੱਲਬਾਤ ਕੀਤੀ ਹੈ ਤੇ ਨਾਲ ਇਹ ਇੱਕ ਅਹਿਮ ਗੱਲ ਆਖੀ ਹੈ ਕਿ ਜੋ ਪੁਲਿਸਿੰਗ ਹੈ, ਜੋ ਇਸ ਵਕਤ ਪੁਲਿਸਿੰਗ ਦਾ ਖੌਫ ਹੋਣਾ ਚਾਹੀਦਾ, ਉਹ ਜ਼ਰੂਰ ਸਰਕਾਰ ਜਿਹੜਾ ਮੇਨਟੇਨ ਕਰੇ। Promise Singh, P T C news, Jalandhar.